Exclusive C C T V footage ਸਾਹਮਣੇ ਆਈ ਹੈ ਕਾਤਲਾਂ ਦੀ, ਜਿਨ੍ਹਾਂ ਵੱਲੋਂ ਕੱਲ ਸਵੇਰੇ ਹੀ ਗੋਪੀ ਚੋਹਲਾ ਦੀ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ। ਤਾਂ ਦੱਸ ਦਿੰਦੇ ਆ ਕਿ ਇਹ ਸੀਸੀਟੀਵੀ ਫੁਟੇਜ ਕਾਫੀ ਹੱਦ ਤੱਕ ਖੁਲਾਸੇ ਜਿਹੜੀ ਹੈ ਉਹਨਾਂ ਕਾਤਲਾਂ ਤੱਕ ਪਹੁੰਚ ਸਕਦੀ ਹੈ ਜਿਨ੍ਹਾਂ ਨੇ ਇਹ ਬੜੀ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਸੀ। ਸੋ ਸੀਸੀਟੀਵੀ ਫੁਟੇਜ ਦਿਖਾ ਰਹੇ ਹਾਂ ਤੁਹਾਨੂੰ ਇਹ ਤਸਵੀਰਾਂ। ਸਵਿਫਟ ਕਾਰ ਜਿਹੜੀ ਹੈ ਉਹ ਸਾਫ਼ ਤੌਰ ਤੇ ਨਜ਼ਰ ਆ ਰਹੀ ਹੈ, ਜਿਸ ਕਾਰ ਦੇ ਵਿੱਚ ਇਹ ਕਾਤਲ ਜਿਹੜੇ ਸੀ ਇਹ ਇਸ ਕਾਰ ਦੇ ਵਿੱਚ ਬੈਠੇ ਹੋਏ ਨੇ, ਜਿਨ੍ਹਾਂ ਨੇ ਇਸ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਜੋ ਆਮ ਆਦਮੀ ਪਾਰਟੀ ਦੇ ਵਰਕਰ ਨੇ ਗੋਪੀ ਚੋਹਲਾ, ਜਿਸ ਨੂੰ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀਗਾ, ਉਸ ਦੀ ਸੀਸੀਟੀਵੀ ਫੁਟੇਜ ਸਾਹਮਣੇ ਆਈ ਹੈ, ਜੋ ਕਿ ਕਾਫੀ ਹੱਦ ਤੱਕ ਪੁਲਿਸ ਨੂੰ ਜਿਹੜੀ ਹੈ ਇਹਨਾਂ ਕਾਤਲਾਂ ਤੱਕ ਪਹੁੰਚਣ ਦੇ ਵਿੱਚ ਮਦਦ ਕਰ ਸਕਦੀ ਹੈ। ਸੋ ਇਹ ਤਸਵੀਰਾਂ ਲਗਾਤਾਰ ਤੁਹਾਨੂੰ ਦਿਖਾ ਰਹੇ ਹਾਂ, ਜਿਸ ਦੇ ਵਿੱਚ ਇਹ ਜਿਹੜੀ ਸਾਫ਼ ਤੌਰ ਤੇ ਗੱਡੀ ਸਵਿਫਟ ਗੱਡੀ ਹੈ, ਜਿਸ ਦਾ ਨੰਬਰ ਵੀ ਕਲੀਅਰਲੀ ਨਜ਼ਰ ਆ ਰਿਹਾ ਹੈ ਔਰ ਇਹ ਗੱਡੀ ਦੇ ਵਿੱਚ ਕਾਤਲ ਜਿਹੜੇ ਨੇ ਉਹ ਬੈਠੇ ਹੋਏ ਨੇ ਗੋਪੀ ਚੋਹਲਾ ਦੇ, ਔਰ ਤਸਵੀਰਾਂ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਗੱਡੀ ਦੇ ਚਾਰੋਂ ਪਾਸੇ ਦੇ ਜਿਹੜੇ ਸ਼ੀਸ਼ੇ ਨੇ ਉਹ ਕਾਲੇ ਕੀਤੇ ਹੋਏ ਨੇ ਤਾਂ ਕਿ ਉਹ ਅੰਦਰ ਬੈਠੇ ਕਾਤਲਾਂ ਦੀ ਪਹਿਚਾਣ ਜਿਹੜੀ ਹੈ ਉਹ ਨਾ ਹੋ ਸਕੇ, ਕਿਉਂਕਿ ਸੀਸੀਟੀਵੀ ਕੈਮਰੇ ਦੇ ਵਿੱਚ ਹਾਲਾਂਕਿ ਇਹ ਤਸਵੀਰਾਂ ਜਿਹੜੀਆਂ ਨੇ ਕੈਦ ਜ਼ਰੂਰ ਹੋਈਆਂ ਨੇ ਕਾਰ ਦੀ, ਔਰ ਇਹ ਵੀ ਦੇਖਿਆ ਗਿਆ ਹੈ ਕਿ ਅੱਗੇ ਜਿਹੜੀ ਕਾਰ ਹੈ ਉਹ ਗੋਪੀ ਚੋਹਲਾ ਦੀ ਜਿਹੜੀ ਹੈ ਉਹ ਜਾਂਦੀ ਹੋਈ ਨਜ਼ਰ ਆਈ ਹੈ ਔਰ ਪਿੱਛੇ ਇਹ ਕਾਤਲ ਜਿਹੜੇ ਸੀ, ਹਮਲਾਵਰ ਸੀ, ਉਹ ਪਿੱਛੇ ਜਿਹੜੇ ਸੀ ਉਹ ਚੱਲ ਰਹੇ ਸੀ, ਪਿੱਛਾ ਔਰ ਕਰ ਰਹੇ ਸੀ। ਔਰ ਕਿਹਾ ਹੀ ਜਾ ਰਿਹਾ ਕਿ ਗੋਇੰਦਵਾਲ ਜੋ ਵੱਲ ਨੂੰ ਜਾ ਰਹੇ ਸੀ ਤਾਂ ਰਾਹ ਦੇ ਵਿੱਚ ਫਾਟਕ ਬੰਦ ਸੀ ਔਰ ਫਾਟਕ ਜਦੋਂ ਬੰਦ ਹੋਇਆ ਤਾਂ ਇਹਨਾਂ ਕਾਤਲਾਂ ਨੂੰ ਉਹ ਮੌਕਾ ਮਿਲ ਗਿਆ ਜਿਸ ਦੀ ਇਹ ਜਿਸ ਦਾ ਇੰਤਜ਼ਾਰ ਕਰ ਰਹੇ ਸਨ। ਉਹਨਾਂ ਨੇ ਗੋਪੀ ਚੋਹਲਾ ਨੂੰ ਵਕਤ ਹੀ ਨਹੀਂ ਦਿੱਤਾ ਕਿ ਉਹ ਆਪਣੀ ਗੱਡੀ ਤੋਂ ਨਿਕਲ ਕੇ ਭੱਜ ਸਕੇ। ਬਿਲਕੁਲ ਨਾਲ ਉਹਨਾਂ ਨੇ ਗੱਡੀ ਲਗਾ ਲਈ ਔਰ ਗੋਲੀਆਂ ਦੀ ਬਰਸਾਤ ਕਰ ਦਿੱਤੀ, ਜਿਸ ਕਰਕੇ ਥਾਂ ਤੇ ਹੀ ਗੋਪੀ ਚੋਹਲਾ ਦੀ ਮੌਤ ਹੋ ਗਈ। ਤਸਵੀਰਾਂ ਲਗਾਤਾਰ ਤੁਹਾਨੂੰ Exclusive ਸੀਸੀਟੀਵੀ ਫੁਟੇਜ ਦਿਖਾ ਰਹੇ ਹਾਂ, ਜੋ ਕਿ ਉਹਨਾਂ ਕਾਤਲਾਂ ਤੱਕ ਪਹੁੰਚਣ ਦੇ ਲਈ ਪੁਲਿਸ ਦੀ ਮਦਦ ਕਰ ਸਕਦੀਆਂ ਨੇ ਤਸਵੀਰਾਂ, ਕਿਉਂਕਿ ਨੰਬਰ ਜਿਹੜਾ ਹੈ ਉਹ ਗੱਡੀ ਦਾ ਸਾਫ਼ ਤੌਰ ਤੇ ਨਜ਼ਰ ਆ ਰਿਹਾ ਔਰ ਇਸ ਇਹੀ ਗੱਡੀ ਹੈ ਸਵਿਫਟ ਗੱਡੀ ਜਿਸ ਦੇ ਵਿੱਚ ਇਹ ਕਾਤਲ ਜਿਹੜੇ ਸੀ ਉਹ ਮੌਜੂਦ ਸੀਗੇ। ਸੋ ਦੱਸ ਦਿੰਦੇ ਆ ਕਿ ਗੋਪੀ ਚੋਹਲਾ ਨੂੰ ਕਿਹਾ ਜਾ ਰਿਹਾ ਹੈ, ਪੁਲਿਸ ਨੇ ਜੋ ਜਾਂਚ ਕੀਤੀ ਉੱਥੋਂ ਪਤਾ ਲੱਗਾ ਕਿ ਪੰਜ ਗੋਲੀਆਂ ਜਿਹੜੀਆਂ ਨੇ ਉਹ ਚੱਲੀਆਂ ਨੇ ਔਰ ਥਾਂ ਤੇ ਹੀ ਗੱਡੀ ਦੀ, ਕਿਉਂਕਿ ਖੁਦ ਡਰਾਈਵ ਕਰ ਰਹੇ ਸੀ ਗੋਪੀ ਚੋਹਲਾ, ਔਰ ਉੱਥੇ ਹੀ ਥਾਂ ਤੇ ਹੀ ਉਹਨਾਂ ਦੀ ਮੌਤ ਹੋ ਗਈ। ਔਰ ਫਾਟਕ ਦੱਸਿਆ ਜਾ ਰਿਹਾ ਹੈ ਕਿ ਬੰਦ ਸੀ ਜਦੋਂ ਇਹ ਵੱਡਾ ਵੱਡੀ ਵਾਰਦਾਤ ਵਾਪਰੀ ਹੈ। ਹਾਲਾਂਕਿ ਹਰ ਐਂਗਲ ਤੋਂ ਪੁਲਿਸ ਜਾਂਚ ਕਰ ਰਹੀ ਹੈ, ਸੀਸੀਟੀਵੀ ਕੈਮਰੇ ਵੀ ਜਿਹੜੇ ਖੰਗਾਲੇ ਜਾ ਰਹੇ ਨੇ, ਫਾਟਕ ਦੇ ਕੋਲ ਵੀ ਜੇਕਰ ਸੀਸੀਟੀਵੀ ਕੈਮਰੇ ਲੱਗੇ ਹੋਣਗੇ ਤਾਂ ਉਹਨਾਂ ਨੂੰ ਵੀ ਖੰਗਾਲਿਆ ਜਾ ਰਿਹਾ ਹੈ। ਫਿਲਹਾਲ ਤਸਵੀਰਾਂ, ਦੋ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਸਕਰੀਨ ਤੇ। ਇੱਕ ਪਾਸੇ ਤਸਵੀਰ ਜੋ ਗੋਪੀ ਚੋਹਲਾ ਦੀ ਮੌਤ ਹੋਈ ਤਾਂ ਉਹਨਾਂ ਦੇ ਦੋਸਤ, ਉਹਨਾਂ ਦਾ ਪਰਿਵਾਰ ਫੁੱਟ-ਫੁੱਟ ਕੇ ਰੋਂਦਾ ਨਜ਼ਰ ਆਇਆ ਔਰ ਬਾਰ-ਬਾਰ ਇਹ ਵੀ ਕਹਿੰਦੇ ਨਜ਼ਰ ਆਏ ਕਿ ਲੜਾਈ ਝਗੜਾ ਤਾਂ ਬਹੁਤ ਹੁੰਦੇ ਨੇ ਪਰ ਕਿਸੇ ਦੀ ਜਾਨ ਨਹੀਂ ਸੀ ਲੈਣੀ ਚਾਹੀਦੀ। ਔਰ ਦੂਸਰੀ ਤਸਵੀਰ ਜਿਹੜੀ ਹੈ ਉਹ ਆ ਰਹੀ ਹੈ ਸੀਸੀਟੀਵੀ ਫੁਟੇਜ, ਜੋ ਐਕਸਕਲੂਸਿਵ ਅਸੀਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ, ਜਿਸ ਦੇ ਵਿੱਚ ਕਾਤਲਾਂ ਦੀ ਗੱਡੀ, ਸਵਿਫਟ ਗੱਡੀ ਚਿੱਟੇ ਰੰਗ ਦੀ ਸਾਫ਼ ਤੌਰ ਤੇ ਨਜ਼ਰ ਆ ਰਹੀ ਹੈ। ਇਹ ਵੀ ਵੇਖਿਆ ਗਿਆ ਹੈ ਕਿ ਅੱਗੇ ਜਿਹੜੀ ਗੱਡੀ ਹੈ ਉਹ ਗੋਪੀ ਚੋਹਲਾ ਦੀ ਹੈ, ਜੋ ਕਿ ਆਪਣੇ ਗੋਇੰਦਵਾਲ ਕਹਿ ਰਹੇ ਹਨ ਕਿ ਪੇਸ਼ੀ ਭੁਗਤਣ ਦੇ ਲਈ ਜਾ ਰਹੇ ਸਨ ਔਰ ਉਸ ਤੋਂ ਬਾਅਦ ਪਿੱਛਾ ਕਰਦੀ ਸਵਿਫਟ ਗੱਡੀ ਜਿਸ ਦੇ ਵਿੱਚ ਕਾਤਲ ਬੈਠੇ ਹੋਏ ਸਨ। ਇਹਨਾਂ ਕਾਤਲਾਂ ਨੇ ਲਗਾਤਾਰ ਕਿਹਾ ਜਾ ਰਿਹਾ ਕਿ ਕਾਤਲਾਂ ਨੂੰ ਪਹਿਲਾਂ ਹੀ ਇਹ ਭਣਕ ਲੱਗ ਚੁੱਕੀ ਸੀ ਕਿ ਅੱਜ ਜਿਹੜੀ ਹੈ ਉਸ ਦੀ ਪੇਸ਼ੀ ਹੈ, ਕੋਰਟ ਦੀ ਤਰੀਕ ਭੁਗਤਣ ਲਈ ਜਾਣਾ ਹੈ। ਕਿਹਾ ਵੀ ਜਾ ਸਕਦਾ ਹੈ, ਸੂਤਰਾਂ ਦੇ ਹਵਾਲੇ ਤੋਂ ਵੀ ਖਬਰ ਆ ਰਹੀਆਂ ਤੇ ਜਦੋਂ ਘਰੋਂ ਇਹ ਨਿਕਲੇ ਸਨ ਉਦੋਂ ਹੀ ਇਸ ਦਾ ਪਿੱਛਾ ਜਿਹੜਾ ਹੈ ਉਹ ਕੀਤਾ ਜਾ ਰਿਹਾ ਸੀ ਗੋਪੀ ਚਹਿਲ ਦਾ ਇਹਨਾਂ ਕਾਤਲਾਂ ਵੱਲੋਂ, ਤਾਂ ਕਿ ਮੌਕੇ ਦੀ ਜਿਹੜੀ ਭਾਲ ਕਰ ਰਹੇ ਸੀ ਕਿ ਕਦੋਂ ਇਹ ਮੌਕਾ ਮਿਲੇ ਤੇ ਉਹ ਮੌਤ ਦੇ ਘਾਟ ਉਤਾਰ ਦੇਣ। ਔਰ ਇਹੀ ਮੌਕਾ ਜਦੋਂ ਫਾਟਕ ਬੰਦ ਹੋਇਆ ਤਾਂ ਉਸ ਵੇਲੇ ਇਹ ਮੌਕਾ ਜਿਹੜਾ ਸੀ ਇਹਨਾਂ ਕਾਤਲਾਂ ਨੂੰ ਮਿਲ ਗਿਆ। ਔਰ ਕਿਹਾ ਜਾ ਰਿਹਾ ਕਿ ਗੋਪੀ ਚਹਿਲ ਦੀ ਗੱਡੀ ਦੇ ਨਾਲ ਬਿਲਕੁਲ ਨਾਲ ਗੱਡੀ ਲਗਾ ਕੇ ਇਹ ਕਾਤਲ ਉਤਰੇ ਔਰ ਤਾਬੜਤੋੜ ਫਾਇਰਿੰਗ ਕਰ ਦਿੱਤੀ। ਗੁਰਪ੍ਰੀਤ ਸਿੰਘ ਉਰਫ ਗੋਪੀ ਚੋਹਲਾ ਨੂੰ ਸਮਾਂ ਹੀ ਨਹੀਂ ਨਿਕਲਿਆ ਆਪਣੀ ਗੱਡੀ ਚੋਂ ਨਿਕਲਣ ਦਾ, ਆਪਣੀ ਜਾਨ ਬਚਾਉਣ ਦਾ, ਥਾਂ ਤੇ ਹੀ ਜਿਹੜੀ ਹੈ ਜਾਨ ਚਲੀ ਗਈ ਸੀ। ਫਿਲਹਾਲ ਤੁਹਾਨੂੰ ਦੱਸ ਦਿੰਦੇ ਹਾਂ ਕਿ ਗੋਪੀ ਚੋਹਲਾ ਆਮ ਆਦਮੀ ਪਾਰਟੀ ਦੇ ਵਿੱਚ ਜਿਹੜਾ ਕਾਫੀ ਜ਼ਿਆਦਾ ਉਹ ਉਹਨਾਂ ਦੇ ਇਨਵੋਲਵ ਸੀਗੇ। ਕਿਹਾ ਜਾ ਰਿਹਾ ਕਿ ਜੋ ਐਮਐਲਏ ਸਨ ਮਨਜਿੰਦਰ ਸਿੰਘ ਲਾਲਪੁਰਾ, ਉਹਨਾਂ ਦੇ ਬੇਹੱਦ ਕਰੀਬੀ ਦੱਸੇ ਜਾ ਰਹੇ ਨੇ ਗੋਪੀ ਚੋਹਲਾ, ਜਿਨ੍ਹਾਂ ਦੀ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਫਿਲਹਾਲ ਵੱਡੀ ਖਬਰ ਤੁਹਾਨੂੰ ਅਸੀਂ ਦਿਖਾ ਰਹੇ ਹਾਂ, ਜੋ ਸੀਸੀਟੀਵੀ ਫੁਟੇਜ ਸਾਹਮਣੇ ਆਈ ਹੈ, ਇਹ ਤਸਵੀਰਾਂ ਜਿਹੜੀਆਂ ਐਕਸਕਲੂਸਿਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਾਤਲਾਂ ਦੀ, ਉਹ ਕਾਤਲਾਂ ਦੀ ਗੱਡੀ ਦੀ ਜਿਹਦੇ ਵਿੱਚ ਸਵਾਰ ਹੋ ਕੇ ਇਹ ਕਾਤਲ ਜਿਹੜੇ ਨੇ ਗੋਪੀ ਚੋਹਲਾ ਦਾ ਪਿੱਛਾ ਕਰਦੇ ਨਜ਼ਰ ਆ ਰਹੇ ਨੇ। ਔਰ ਕਿਹਾ ਜਾ ਰਿਹਾ ਕਿ ਜਦੋਂ ਇਹ ਫਾਟਕ ਦੇ ਕੋਲ ਪਹੁੰਚੇ, ਜੋ ਗੋਇੰਦਵਾਲ ਸਾਹਿਬ ਰੋਡ ਉੱਤੇ ਰੇਲਵੇ ਫਾਟਕ ਹੈ, ਉਹ ਫਾਟਕ ਬੰਦ ਸੀਗਾ ਔਰ ਇਸੀ ਦਾ ਫਾਇਦਾ ਇਹਨਾਂ ਕਾਤਲਾਂ ਨੇ ਚੁੱਕਿਆ ਔਰ ਗੱਡੀ ਚੋਂ ਨਿਕਲ ਕੇ ਤਾਬੜਤੋੜ ਫਾਇਰਿੰਗ ਕਰ ਦਿੱਤੀ ਗੋਪੀ ਚਾਹਲ ਦੇ ਉੱਤੇ, ਜਿਸ ਦੀ ਮੌਤ ਜਿਹੜੀ ਹੈ ਮੌਕੇ ਤੇ ਹੀ ਹੋ ਗਈ ਸੀ। ਫਿਲਹਾਲ ਕਿਹਾ ਜਾ ਰਿਹਾ ਕਿ ਖੁਦ ਇਹ ਗੱਡੀ ਚਲਾ ਰਹੇ ਸੀ ਗੋਪੀ ਚੋਹਲਾ ਔਰ ਗੱਡੀ ਦੇ ਵਿੱਚ ਔਰ ਜਾ ਰਹੇ ਸੀ ਤਰੀਕ ਭੁਗਤਣ ਦੇ ਲਈ। ਹਾਲਾਂਕਿ ਸਵਾਲ ਜਿਹੜੇ ਨੇ ਬਹੁਤ ਸਾਰੇ ਖੜੇ ਹੁੰਦੇ ਨੇ, ਕਿਉਂਕਿ tarn taran ਦੇ ਵਿੱਚ ਲਗਾਤਾਰ ਬਹੁਤ ਸਾਰੀਆਂ ਅਜਿਹੀਆਂ ਵਾਰਦਾਤਾਂ ਸਾਹਮਣੇ ਆ ਰਹੀਆਂ ਨੇ, ਚਾਹੇ ਉਹ ਲੁੱਟ ਮਾਰ ਦੀ ਹੋਵੇ ਜਾਂ ਫਿਰ ਕਿਸੇ ਦੇ ਕਤਲ ਦੀ ਹੋਵੇ। ਲਗਾਤਾਰ ਤੀਜੀ ਘਟਨਾ ਸੀਗੀ ਕੱਲ ਜਿੱਥੇ ਗੋਪੀ ਚੋਹਲਾ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਇਸ ਤੋਂ ਪਹਿਲਾਂ ਦੋ ਖਬਰਾਂ ਜਿਹੜੀਆਂ ਸੀ ਉਹ ਲੁੱਟ ਦੀ ਸੀਗੀ, ਕਿਸੇ ਬੈਂਕ ਲੁੱਟਿਆ ਗਿਆ ਔਰ ਇੱਕ ਪਾਸੇ ਗਨ ਹਾਊਸ ਲੁੱਟਿਆ ਗਿਆ। ਬਹੁਤ ਸਾਰੇ ਜਿਹੜੇ ਨੇ ਐਂਗਲ ਆਪਸ ਦੇ ਵਿੱਚ ਮੇਲ ਖਾਂਦੇ ਨਜ਼ਰ ਵੀ ਆ ਰਹੇ ਨੇ। ਹਾਲਾਂਕਿ ਇਹ ਪੁਲਿਸ ਦੀ ਇਨਵੈਸਟੀਗੇਸ਼ਨ ਦਾ ਇੱਕ ਪਾਰਟ ਹੈ, ਪਰ ਕਿਹਾ ਹੀ ਜਾ ਰਿਹਾ ਹੈ ਕਿ ਜਿਸ ਤਰ੍ਹਾਂ ਦੇ ਨਾਲ ਗੋਪੀ ਚੋਹਲਾ ਨੂੰ ਮਾਰਿਆ ਗਿਆ, ਇੱਕ ਵਾਰੀ ਸਿੱਧੂ ਮੂਸੇਵਾਲੇ ਦੀ ਯਾਦ ਜਿਹੜੀ ਹੈ ਉਹ ਜ਼ਰੂਰ ਲੋਕਾਂ ਨੂੰ ਆਈ, ਕਿਉਂਕਿ ਇਸੇ ਤਰ੍ਹਾਂ ਨਾਲ ਸਿੱਧੂ ਮੂਸੇਵਾਲੇ ਦਾ ਪਿੱਛਾ ਕੀਤਾ ਗਿਆ ਤਾਂ ਉਸ ਨੂੰ ਗੋਲੀਆਂ ਦੇ ਮਾਰ ਕੇ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਔਰ ਸੇਮ ਚੀਜ਼ ਜਿਹੜੀ ਸੀ ਗੋਪੀ ਚੋਹਲਾ ਦੇ ਨਾਲ ਹੋਈ, ਜੋ ਕਿ ਤਰੀਕ ਭੁਗਤਣ ਦੇ ਲਈ ਜਾ ਰਹੇ ਸਨ ਔਰ ਰਾਹ ਦੇ ਵਿੱਚ ਹੀ ਗੋਲੀਆਂ ਮਾਰ ਕੇ ਉਸ ਨੂੰ ਘੇਰ ਕੇ ਉਸ ਦੀ ਗੱਡੀ ਨੂੰ ਘੇਰਿਆ ਗਿਆ ਔਰ ਉਸ ਤੋਂ ਬਾਅਦ ਗੋਲੀਆਂ ਮਾਰ ਕੇ ਉਸ ਦਾ ਕਤਲ ਕਰ ਦਿੱਤਾ ਗਿਆ। ਦੱਸਿਆ ਜਾ ਰਿਹਾ ਹੈ ਕਿ ਗੁਰਪ੍ਰੀਤ ਸਿੰਘ ਖੁਦ ਆਪਣੀ ਗੱਡੀ ਜਿਹੜੀ ਸੀ ਉਹ ਡਰਾਈਵ ਕਰ ਰਹੇ ਸੀ ਔਰ ਰਾਹ ਦੇ ਵਿੱਚ ਹਮਲਾਵਰ ਜਿਹੜੇ ਸੀ ਉਸ ਨੂੰ ਕੋਈ ਨੁਕਸਾਨ ਨਹੀਂ ਪਹੁੰਚਾਉਣ ਦਾ ਮੌਕਾ ਮਿਲਿਆ, ਕਿਉਂਕਿ ਲਗਾਤਾਰ ਉਹਨਾਂ ਦੀ ਗੱਡੀ ਜਿਹੜੀ ਸੀ ਉਹ ਜਾ ਰਹੀ ਸੀ ਔਰ ਆਲੇ ਦੁਆਲੇ ਕਾਫੀ ਲੋਕ ਵੀ ਮੌਜੂਦ ਸੀ, ਪਰ ਜਿਵੇਂ ਹੀ ਫਾਟਕ ਬੰਦ ਸੀਗਾ, ਇੰਤਜ਼ਾਰ ਕਰ ਰਹੇ ਸੀ ਗੋਪੀ ਚੋਹਲਾ ਫਾਟਕ ਦੇ ਖੁੱਲਣ ਦਾ ਔਰ ਇਹ ਮੌਕਾ ਜਿਹੜਾ ਸੀ ਉਹ ਮਿਲ ਗਿਆ ਸੀਗਾ ਕਾਤਲਾਂ ਨੂੰ ਗੋਪੀ ਚੋਹਲਾ ਦੇ ਉੱਤੇ ਫਾਇਰਿੰਗ ਕਰਨ ਦਾ, ਉਸ ਨੂੰ ਮੌਤ ਦੇ ਘਾਟ ਉਤਾਰਨ ਦਾ। ਲਗਾਤਾਰ ਤਸਵੀਰਾਂ ਐਕਸਕਲੂਸਿਵ ਤੁਹਾਨੂੰ ਦਿਖਾ ਰਹੇ ਹਾਂ। ਤਸਵੀਰਾਂ ਜਿਹੜੀਆਂ ਨੇ, ਇਹ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਐਕਸਕਲੂਸਿਵ, ਜਿਸ ਦੇ ਵਿੱਚ ਗੋਪੀ ਚੋਹਲਾ ਨੂੰ ਮਾਰਨ ਵਾਲੇ ਕਾਤਲ ਜਿਹੜੇ ਨੇ ਉਹ ਨਜ਼ਰ ਆ ਰਹੇ ਨੇ ਇਹਨਾਂ ਇਸ ਗੱਡੀ ਦੇ ਵਿੱਚ। ਸਵਿਫਟ ਗੱਡੀ ਦੱਸੀ ਜਾ ਰਹੀ ਹੈ ਜਿਸ ਦੇ ਵਿੱਚ ਇਹ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਗੋਪੀ ਚੋਹਲਾ ਨੂੰ ਔਰ ਸਾਫ਼ ਤੌਰ ਤੇ ਦੇਖਿਆ ਜਾ ਸਕਦਾ ਹੈ ਕਿ ਗੋਪੀ ਚੋਹਲਾ ਦੀ ਗੱਡੀ ਜਿਹੜੀ ਹੈ ਉਹ ਅੱਗੇ ਜਾ ਰਹੀ ਹੈ। ਉਸ ਤੋਂ ਬਾਅਦ ਉਸ ਦਾ ਪਿੱਛਾ ਕਰਦੀ ਇੱਕ ਸਵਿਫਟ ਗੱਡੀ ਵੀ ਨਜ਼ਰ ਆਈ ਜਿਸ ਦੇ ਚਾਰੋਂ ਸ਼ੀਸ਼ੇ ਜਿਹੜੇ ਨੇ ਉਹ ਕਾਲੇ ਕੀਤੇ ਹੋਏ ਸੀ ਤਾਂ ਕਿ ਅੰਦਰ ਕੌਣ ਬੈਠਾ ਹੈ ਇਸ ਦੀ ਪਹਿਚਾਣ ਜਿਹੜੀ ਹੈ ਉਹ ਨਾ ਹੋ ਸਕੇ, ਸੀਸੀਟੀਵੀ ਕੈਮਰੇ ਦੇ ਵਿੱਚ ਜਿਹੜੀ ਹੈ ਉਹ ਨਜ਼ਰ ਨਾ ਆ ਸਕੇ। ਪਰ ਕਿਹਾ ਜਾ ਰਿਹਾ ਹੈ ਕਿ ਜੋ ਗੋਪੀ ਚੋਹਲਾ ਦੇ ਮਦਰ ਨੇ ਉਹਨਾਂ ਦੇ ਬਿਆਨਾਂ ਦੇ ਆਧਾਰ ਤੇ ਪੰਜ ਲੋਕਾਂ ਤੇ ਮਾਮਲਾ ਜਿਹੜਾ ਹੈ ਉਹ ਦਰਜ ਕੀਤਾ ਗਿਆ ਹੈ। ਦੱਸਿਆ ਵੀ ਜਾ ਰਿਹਾ ਹੈ ਕਿ ਇਹ ਮਾਮਲਾ ਜਿਹੜਾ ਦਰਜ ਕੀਤਾ ਗਿਆ ਹੈ, ਇਹਨਾਂ ਵਿੱਚੋਂ ਇੱਕ ਅਪਰਾਧਿਕ ਜਿਹੜਾ ਇੱਕ ਅਪਰਾਧੀ ਹੈ ਉਹ ਆਲਰੇਡੀ ਜੇਲ੍ਹ ਦੇ ਵਿੱਚ ਬੰਦ ਹੈ, ਜਿਸ ਦਾ ਜਿਸ ਦੇ ਉੱਤੇ ਵੀ ਪਰਚਾ ਜਿਹੜਾ ਹੈ ਉਹ ਕੀਤਾ ਗਿਆ ਹੈ। ਫਿਲਹਾਲ ਲਗਾਤਾਰ ਐਕਸਕਲੂਸਿਵ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਔਰ ਇਹ ਐਕਸਕਲੂਸਿਵ ਤਸਵੀਰਾਂ ਉਹਨਾਂ ਕਾਤਲਾਂ ਦੀਆਂ ਜਿਨ੍ਹਾਂ ਨੇ ਜੋ ਗੋਪੀ ਚਾਹਲ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਹੈ। ਫਿਲਹਾਲ ਲਗਾਤਾਰ ਤੁਹਾਨੂੰ ਦਿਖਾ ਰਹੇ ਹਾਂ ਤਸਵੀਰਾਂ। ਗੋਪੀ ਚਾਹਲ ਦੇ ਮਾਤਾ ਸੁਖਵਿੰਦਰ ਕੌਰ ਦੇ ਬਿਆਨਾਂ ਦੇ ਆਧਾਰ ਤੇ ਹੀ ਜਗਦੀਪ ਸਿੰਘ ਜੱਗੂ, ਜੋ ਕਿ ਆਲਰੇਡੀ ਜੇਲ੍ਹ ਵਿੱਚ ਬੰਦ ਹੈ, ਉਸ ਤੇ ਪਰਚਾ ਕੀਤਾ ਗਿਆ। ਇਸ ਦੇ ਨਾਲ ਦੇ ਨਾਲ ਸਤਨਾਮ ਸਿੰਘ ਜੋ ਕਿ ਚੋਹਲਾ ਸਾਹਿਬ ਦਾ ਹੀ ਰਹਿਣ ਵਾਲਾ ਦੱਸਿਆ ਜਾ ਰਿਹਾ ਔਰ ਤਿੰਨ ਅਣਪਛਾਤੇ ਵਿਅਕਤੀਆਂ ਦੇ ਖਿਲਾਫ ਮਾਮਲਾ ਜਿਹੜਾ ਹੈ ਉਹ ਦਰਜ ਕੀਤਾ ਗਿਆ ਹੈ। ਪੁਲਿਸ ਵੱਲੋਂ ਲਗਾਤਾਰ ਜਿਹੜੀ ਹੈ ਜਾਂਚ ਕੀਤੀ ਜਾ ਰਹੀ ਹੈ ਔਰ ਇੱਕ ਵਾਰ ਫਿਰ ਤੁਹਾਨੂੰ ਦੱਸ ਦਿੰਦੇ ਹਾਂ ਕਿ ਜਗਦੀਪ ਸਿੰਘ ਜੱਗੂ ਪਹਿਲਾਂ ਹੀ ਅਪਰਾਧਿਕ ਮਾਮਲੇ ਤਹਿਤ ਜੇਲ੍ਹ ਵਿੱਚ ਬੰਦ ਹੈ। ਫਿਲਹਾਲ ਇਹ ਪੂਰਾ ਮਾਮਲਾ ਗੋਪੀ ਚੋਹਲਾ ਨੂੰ ਜਿਸ ਦੀ ਮੌਤ ਦੇ ਘਾਟ ਉਤਾਰਿਆ ਗਿਆ ਹੈ, ਪੂਰਾ ਮਾਮਲਾ ਜਿਹੜਾ ਹੈ ਇਹ ਸਿਆਸਤ ਨਾਲ ਜੁੜਿਆ ਹੋਇਆ ਹੈ ਜਾਂ ਫਿਰ ਜੋ ਪੇਸ਼ੀ ਕਰਨ ਲਈ ਜਾ ਰਹੇ ਸਨ ਉਹਨਾਂ ਨਾਲ ਰਿਲੇਟਡ ਹੋ ਸਕਦਾ ਜਾਂ ਵੀ ਕੋਈ ਹੋਰ ਵੀ ਕਾਰਨ ਹੋ ਸਕਦੇ ਨੇ। ਫਿਰ ਪੂਰਾ ਇਨਵੈਸਟੀਗੇਸ਼ਨ ਦਾ ਪਾਰਟ ਹੈ, ਪੁਲਿਸ ਹਰ ਐਂਗਲ ਤੋਂ ਜਾਂਚ ਕਰ ਰਹੀ ਹੈ ਕਿ ਆਖਿਰਕਾਰ ਗੋਪੀ ਚੋਹਲਾ ਨੂੰ ਮਾਰਨ ਵਾਲੇ ਕੌਣ ਨੇ, ਪਿੱਛੇ ਮਾਸਟਰਮਾਈਂਡ ਕੌਣ ਹੈ, ਇਸ ਦੀ ਜਾਂਚ ਜਿਹੜੀ ਹੈ ਪੁਲਿਸ ਕਰ ਰਹੀ ਹੈ। ਪਰ ਜਿਸ ਤਰ੍ਹਾਂ ਦੇ ਨਾਲ ਕੱਲ ਪਰਿਵਾਰ ਵੱਲੋਂ ਕਿਹਾ ਗਿਆ ਕਿ ਕਿਸੇ ਤਰ੍ਹਾਂ ਦੀ ਕੋਈ ਦੁਸ਼ਮਣੀ ਨਹੀਂ ਸੀਗੀ ਔਰ ਬਹੁਤ ਹੀ ਮਿਲਾਪੜੇ ਸੁਭਾਅ ਦੇ ਸੀਗਾ ਗੋਪੀ ਚੋਹਲਾ ਔਰ ਹਰ ਇੱਕ ਦੇ ਨਾਲ ਮਿਲ ਕੇ ਰਹਿੰਦੇ ਸਨ। ਬਹੁਤ ਸਾਰੇ ਸਵਾਲ ਪੁਲਿਸ ਦੇ ਅੱਗੇ ਵੀ ਸਾਹਮਣੇ ਆ ਰਹੇ ਨੇ, ਪਰ ਇਹ ਤਸਵੀਰਾਂ ਜਦੋਂ ਐਕਸਕਲੂਸਿਵ ਤੋਂ ਸਾਹਮਣੇ ਆਈਆਂ ਸੀਸੀਟੀਵੀ ਫੁਟੇਜ ਦੀਆਂ, ਜਿਸ ਦੇ ਵਿੱਚ ਗੱਡੀ ਦਾ ਨੰਬਰ ਵੀ ਕਲੀਅਰ ਤੌਰ ਸਾਫ਼ ਤੌਰ ਤੇ ਨਜ਼ਰ ਆ ਰਿਹਾ ਹੈ ਔਰ ਸਵਿਫਟ ਗੱਡੀ ਹੈ ਜੋ ਕਿ ਗੋਪੀ ਚੋਹਲਾ ਦੀ ਗੱਡੀ ਦਾ ਪਿੱਛਾ ਕਰਦੇ ਨਜ਼ਰ ਆ ਰਹੀ ਹੈ। ਫਿਲਹਾਲ ਇਹ ਤਸਵੀਰਾਂ ਜਿਹੜੀਆਂ ਨੇ ਬਹੁਤ ਹੈਲਪ ਕਰ ਸਕਦੀਆਂ ਨੇ ਪੁਲਿਸ ਨੂੰ ਇਹਨਾਂ ਕਾਤਲਾਂ ਤੱਕ ਪਹੁੰਚਣ ਦੇ ਲਈ। ਪਰ ਤਸਵੀਰਾਂ ਲਗਾਤਾਰ ਕੱਲ ਸਵੇਰੇ ਜਦੋਂ ਕਤਲ ਕੀਤਾ ਗਿਆ, ਦੱਸਿਆ ਜਾ ਰਿਹਾ ਗੁਰਪ੍ਰੀਤ ਸਿੰਘ ਗੋਪੀ ਆਪਣੀ ਤਰੀਕ ਭੁਗਤਣ ਦੇ ਲਈ ਜਾ ਰਹੇ ਸੀ, ਗੋਇੰਦਵਾਲ ਸਾਹਿਬ ਵੱਲ ਨੂੰ ਜਾ ਰਹੇ ਸੀ, ਤਾਂ ਰਾਹ ਦੇ ਵਿੱਚ ਰੇਲਵੇ ਫਾਟਕ ਜਦੋਂ ਆਇਆ ਤਾਂ ਫਾਟਕ ਬੰਦ ਸੀਗਾ ਔਰ ਉਸ ਫਾਟਕ ਦੇ ਕੋਲ ਉਸ ਫਾਟਕ ਦੇ ਖੁੱਲਣ ਦਾ ਇੰਤਜ਼ਾਰ ਗੋਪੀ ਚੋਹਲਾ ਕਰ ਰਿਹਾ ਸੀਗਾ, ਪਰ ਪਿੱਛੋਂ ਜੋ ਪਿੱਛਾ ਕਰ ਰਹੇ ਸੀ ਕਾਤਲ, ਉਹਨਾਂ ਦੀ ਗੱਡੀ ਬਿਲਕੁਲ ਗੋਪੀ ਚੋਹਲਾ ਦੀ ਗੱਡੀ ਦੇ ਨਾਲ ਲਗਾਈ ਗਈ। ਉਸ ਤੋਂ ਬਾਅਦ ਇਹ ਕਾਤਲ ਉਤਰੇ ਔਰ ਲਗਾਤਾਰ ਫਾਇਰਿੰਗ ਕਰ ਦਿੱਤੀ ਗੋਪੀ ਚੋਹਲਾ ਦੇ ਉੱਤੇ, ਥਾਂ ਤੇ ਹੀ ਮੌਤ ਹੋ ਗਈ ਗੋਪਾ ਗੋਪੀ ਚੋਹਲਾ ਦੀ। ਦੱਸਿਆ ਜਾ ਰਿਹਾ ਕਿ ਪੰਜ ਤਕਰੀਬਨ ਪੰਜ ਫਾਇਰ ਹੋਏ ਨੇ ਔਰ ਕਿਹਾ ਹੀ ਜਾ ਰਿਹਾ ਹੈ ਕਿ ਇਸ ਪੂਰੇ ਵਾਰਦਾਤ ਦੇ ਪਿੱਛੇ ਕਿਸਦਾ ਹੱਥ ਹੈ, ਤਮਾਮ ਜਾਂਚ ਦਾ ਵਿਸ਼ਾ ਹੈ। ਫਿਲਹਾਲ ਗੋਪੀ ਚੋਹਲਾ ਦੇ ਮਦਰ ਦੇ ਬਿਆਨਾਂ ਦੇ ਉੱਤੇ ਮਾਮਲਾ ਦਰਜ ਕੀਤਾ ਗਿਆ ਹੈ। ਪੰਜ ਲੋਕਾਂ ਦੇ ਵਿੱਚ ਦੋ ਨਾਮਜ਼ਦ ਨੇ ਔਰ ਤਿੰਨ ਜਿਹੜੇ ਨੇ ਅਣਪਛਾਤੇ ਵਿਅਕਤੀਆਂ ਦੇ ਉੱਤੇ ਇਹ ਮਾਮਲਾ ਦਰਜ ਹੋਇਆ। ਫਿਲਹਾਲ ਇੱਕ ਵਾਰ ਫਿਰ ਤੁਹਾਨੂੰ ਦੱਸ ਦਿੰਦੇ ਹਾਂ, ਗੋਪੀ ਚੋਹਲਾ ਮਾਮਲੇ ਦੇ ਵਿੱਚ Exclusive ਸੀਸੀਟੀਵੀ ਫੁਟੇਜ ਸਾਹਮਣੇ ਆਈ ਹੈ, ਜਿਸ ਦੇ ਵਿੱਚ ਕਾਤਲਾਂ ਦੀ ਗੱਡੀ ਜਿਸ ਦੇ ਵਿੱਚ ਸਵਾਰ ਸਨ, ਸਵਿਫਟ ਗੱਡੀ ਦੱਸੀ ਜਾ ਰਹੀ ਹੈ ਜਿਸ ਦੇ ਵਿੱਚ ਇੱਕ ਕਾਤਲ ਸਵਾਰ ਸਨ, ਉਹ ਗੱਡੀ ਜਿਹੜੀ ਹੈ ਉਹ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋਈ ਹੈ, ਜੋ ਤਸਵੀਰਾਂ ਸਾਹਮਣੇ ਆਈਆਂ ਨੇ। ਐਕਸਕਲੂਸਿਵ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਤਸਵੀਰਾਂ 'ਚ ਗੋਪੀ ਚੋਹਲਾ ਕਤਲ ਮਾਮਲੇ ਦਾ ਜੁੜੀ ਹੋਈ ਹੈ, ਜਿਸ ਦੇ ਵਿੱਚ ਕਾਤਲ ਬੈਠੇ ਹੋਏ ਨੇ ਔਰ ਚਾਰੋਂ ਸ਼ੀਸ਼ੇ ਗੱਡੀ ਦੇ ਕਾਲੇ ਕੀਤੇ ਹੋਏ ਨੇ, ਤਾਂ ਕਿ ਜੇਕਰ ਸੀਸੀਟੀਵੀ ਕੈਮਰੇ ਦੇ ਵਿੱਚ ਇਹਨਾਂ ਦੀ ਗੱਡੀ ਨਜ਼ਰ ਆਉਂਦੀ ਵੀ ਹੈ ਤਾਂ ਅੰਦਰ ਜਿਹੜੇ ਲੋਕ ਬੈਠੇ ਨੇ ਉਹਨਾਂ ਦੀ ਪਹਿਚਾਣ ਜਿਹੜੀ ਹੈ ਨਾ ਹੋ ਸਕੇ। ਯਾਨੀ ਕਿ ਪੂਰਾ ਪਲੈਨਿੰਗ ਪਲੋਟਿੰਗ ਕੀਤੀ ਗਈ ਹੈ ਗੋਪੀ ਚੋਹਲਾ ਨੂੰ ਮਾਰਨ ਦੇ ਵਿੱਚ। ਆਖਿਰਕਾਰ ਕਿਸ ਦਾ ਹੱਥ ਹੈ, ਮਾਸਟਰਮਾਈਂਡ ਕੌਣ ਹੈ, ਇਸ ਦੀ ਜਾਂਚ ਜਿਹੜੀ ਹੈ ਉਹ ਪੁਲਿਸ ਕਰ ਰਹੀ ਹੈ ਔਰ ਪੁਲਿਸ ਵੱਲੋਂ ਵੀ ਲਗਾਤਾਰ ਇਸ ਪੂਰੇ ਮਾਮਲੇ ਦੇ ਵਿੱਚ ਜਿਹੜੀ ਹੈ ਉਹ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਜਲਦ ਹੀ ਇਸ ਪੂਰੇ ਮਾਮਲੇ ਦੇ ਵਿੱਚ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਤੁਰੰਤ ਗ੍ਰਿਫਤਾਰ ਕੀਤਾ ਜਾ ਸਕੇ। ਸੋ ਲਗਾਤਾਰ ਤੁਹਾਨੂੰ ਤਸਵੀਰਾਂ ਅਸੀਂ ਦਿਖਾ ਰਹੇ ਹਾਂ। ਸੋ ਕੱਲ ਜਿਸ ਤਰ੍ਹਾਂ ਦੇ ਨਾਲ ਗੋਪੀ ਚੋਹਲਾ ਦਾ ਕਤਲ ਕੀਤਾ ਗਿਆ, ਇੱਕ ਵਾਰੀ ਫਿਰ ਤੋਂ ਸਿੱਧੂ ਮੂਸੇਵਾਲੇ ਦੀ ਯਾਦ ਲੋਕਾਂ ਨੂੰ ਜ਼ਰੂਰ ਆਈ, ਕਿਉਂਕਿ ਸਿੱਧੂ ਮੂਸੇਵਾਲੇ ਨੂੰ ਵੀ ਇਸੇ ਤਰ੍ਹਾਂ ਦੇ ਨਾਲ ਉਸ ਦੀ ਗੱਡੀ ਨੂੰ ਘੇਰ ਕੇ ਜੋ ਤਾਬੜਤੋੜ ਫਾਇਰਿੰਗ ਜਿਹੜੀ ਸੀ ਉਹ ਕੀਤੀ ਗਈ ਸੀ ਗੋਪੀ ਚੋਹਲਾ ਦੇ ਉੱਤੇ। ਜਿਸ ਤਰ੍ਹਾਂ ਕੀਤੀ ਗਈ ਉਸੇ ਤਰ੍ਹਾਂ ਨਾਲ ਸਿੱਧੂ ਮੂਸੇਵਾਲੇ ਤੇ ਪਹਿਲਾਂ ਕੀਤੀ ਗਈ ਔਰ ਸੇਮ ਤਸਵੀਰ ਜਿਹੜੀ ਹੈ ਕੱਲ ਜਿਸ ਤਰ੍ਹਾਂ ਨਾਲ ਵਾਰਦਾਤ ਸਾਹਮਣੇ ਆਈ ਤਾਂ ਲੋਕਾਂ ਨੂੰ ਇੱਕ ਵਾਰੀ ਫਿਰ ਯਾਦ ਆਈ ਸਿੱਧੂ ਮੂਸੇਵਾਲੇ ਜੋ ਕਤਲ ਕੀਤਾ ਗਿਆ। ਫਿਲਹਾਲ ਤਸਵੀਰਾਂ ਲਗਾਤਾਰ ਤੁਹਾਨੂੰ ਦਿਖਾ ਰਹੇ ਹਾਂ, ਤਸਵੀਰਾਂ ਜਿਹੜੀਆਂ ਨੇ ਐਕਸਕਲੂਸਿਵ ਤਸਵੀਰਾਂ ਉਸ ਗੱਡੀ ਦੀਆਂ ਜਿਸ ਗੱਡੀ ਵਿੱਚ ਕਾਤਲ ਬੈਠੇ ਹੋਏ ਨੇ ਗੋਪੀ ਚੋਹਲਾ ਦੇ। ਸੋ ਲਗਾਤਾਰ ਤਸਵੀਰਾਂ ਦੋ ਸਕਰੀਨ ਤੁਹਾਡੇ ਚੱਲ ਰਹੀ ਹੈ। ਇੱਕ ਪਾਸੇ ਜੋ ਕੱਲ ਜੋ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਗੱਡੀ ਦੇ ਵਿੱਚ ਗੋਪੀ ਚੋਹਲਾ ਨੂੰ ਮਾਰਿਆ ਗਿਆ, ਤਾਂ ਮੌਕੇ ਤੇ ਲੋਕ ਜਿਹੜੇ ਨੇ ਉੱਥੇ ਮੌਜੂਦ ਹੋਏ ਔਰ ਦੋਸਤ ਵੀ ਔਰ ਪਰਿਵਾਰ ਵੀ ਪਹੁੰਚਿਆ। ਔਰ ਦੂਸਰੀ ਤਰਫ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਜੋ ਸੀਸੀਟੀਵੀ ਫੁਟੇਜ ਸਾਹਮਣੇ ਆਈ ਹੈ ਗੋਪੀ ਚੋਹਲਾ ਦੇ ਕਾਤਲਾਂ ਦੀ ਗੱਡੀ ਦੀ, ਸਵਿਫਟ ਗੱਡੀ ਦੱਸੀ ਜਾ ਰਹੀ ਹੈ। ਇੱਕ ਪਾਸੇ ਤੁਹਾਨੂੰ ਗੱਡੀ ਨਜ਼ਰ ਆ ਰਹੀ ਹੋਵੇਗੀ, ਇਹ ਗੱਡੀ ਜਿਹੜੀ ਹੈ ਉਹ ਗੋਪੀ ਚੋਹਲਾ ਦੀ ਹੈ ਜੋ ਕਿ ਜਾ ਰਹੀ ਸੀ ਆਪਣੀ ਪੇਸ਼ੀ ਭੁਗਤਣ ਦੇ ਲਈ ਔਰ ਪਿੱਛਾ ਕਰਦੀ ਹੋਈ ਸਵਿਫਟ ਗੱਡੀ ਜਿਸ ਦੇ ਵਿੱਚ ਕਾਤਲ ਬੈਠੇ ਹੋਏ ਸਨ, ਆਖਿਰਕਾਰ ਇਹ ਕਾਤਲ ਕਿੰਨੇ ਸਨ, ਇਹਨਾਂ ਦੀ ਗਿਣਤੀ ਕਿੰਨੀ ਸੀ, ਇਹ ਤਮਾਮ ਜਾਂਚ ਜਿਹੜੀ ਹੈ ਪੁਲਿਸ ਇਸ ਪੂਰੇ ਮਾਮਲੇ ਦੀ ਜਾਂਚ ਕਰ ਰਹੀ ਹੈ। ਪਰ ਅ, ਗੋਪੀ ਚੋਹਲਾ ਨੂੰ ਕਿਉਂ ਮਾਰਿਆ ਗਿਆ, ਅ, ਇਸ ਦੇ ਪਿੱਛੇ ਕੀ ਕਾਰਨ ਨੇ, ਕਿਹਨਾਂ ਦਾ ਹੱਥ ਹੈ, ਕੌਣ ਮਾਸਟਰਮਾਈਂਡ ਹੈ, ਤਮਾਮ ਸਵਾਲ ਜਿਹੜੇ ਨੇ ਉਹ ਪੁਲਿਸ ਪ੍ਰਸ਼ਾਸਨ ਦੇ ਅੱਗੇ ਨੇ, ਜੋ ਕਿ ਅ, ਉਹਨਾਂ ਲਈ ਇੱਕ ਤਰ੍ਹਾਂ ਨਾਲ ਚੈਲੰਜਿੰਗ ਹੈ, ਕਿਉਂਕਿ ਅ, ਲਗਾਤਾਰ ਜਿਸ ਤਰ੍ਹਾਂ ਦੇ ਨਾਲ ਕੱਲ ਜਿਹੜੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਦਿਨ ਦਿਹਾੜੇ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਇੱਕ ਅ, ਆਮ ਆਦਮੀ ਪਾਰਟੀ ਦੇ ਵਰਕਰ ਨੂੰ, ਜੋ ਕਿ ਐਮਐਲਏ ਮਨਜਿੰਦਰ ਸਿੰਘ ਦੇ ਦੱਸਿਆ ਜਾ ਰਿਹਾ ਹੈ ਕਿ ਮਨਜਿੰਦਰ ਸਿੰਘ ਲਾਲਪੁਰਾ ਦੇ ਬਹੁਤ ਕਰੀਬੀ ਸਨ, ਉਹਨਾਂ ਨੂੰ ਗੋਲੀਆਂ ਮਾਰ ਕੇ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਤੇ ਇਸ ਪੂਰੇ ਮਾਮਲੇ ਦੇ ਵਿੱਚ ਦੋਸ਼ੀਆਂ ਤੱਕ ਪਹੁੰਚਣਾ ਜਿਹੜਾ ਹੈ ਪੁਲਿਸ ਪ੍ਰਸ਼ਾਸਨ ਲਈ ਇੱਕ ਵੱਡਾ ਚੈਲੰਜ।